ਬੈਠਿਆਂ ਮਨ 'ਚ ਇੱਕ ਖਿਆਲ ਆਇਆ ਕਿ ਬਾਣੀ ਵਿੱਚ ਇਹ ਵਾਰ-ਵਾਰ ਸ਼ਬਦ ਕਹਿਣੇ ਪਏ, ਭਰੋਸਾ, ਆਸ, ਯਕੀਨ, ਇੱਕ ਕੇਵਲ ਪਰਮਾਤਮਾ ਤੇ ਸਮਰੱਥ ਗੁਰੂ ਤੇ ਬਣਾਈ। ਤੇ ਜਦੋਂ ਆਪਾਂ ਅਰਦਾਸ ਕਰਨੇ ਆ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ, ਤੇ ਗੁਰੂ ਚਰਨਾਂ ਵਿੱਚ ਅਰਦਾਸ ਕਰਨ ਵਾਲਾ ਅਰਦਾਸੀਆ ਗੁਰਸਿੱਖ ਜਾਂ ਗ੍ਰੰਥੀ ਸਾਹਿਬ ਜਦੋਂ ਗੁਰੂ ਦੇ ਚਰਨਾਂ ਵਿੱਚ ਖਲੋ ਕੇ ਦਾਨ ਮੰਗਦਾ ਹੈ, ਤੇ ਉਹਨਾਂ ਦਾਨਾਂ ਦੀ ਗਿਣਤੀ ਕਰੀਏ ਛੇ ਸੱਤ ਦਾਨ ਉਹ ਬਣਦੇ ਨੇ, ਤੇ ਉਹਨਾਂ ਦਾਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਅਸੀਂ ਦੋ ਦਾਨ ਐਸੇ ਮੰਗਨੇ ਆ ਜਿਹੜੇ ਸਾਡੇ ਅੰਦਰ ਦੇ ਭਰੋਸੇ ਨਾਲ ਸੰਬੰਧਿਤ ਨੇ। ਮੰਗਦੇ ਅਸੀਂ ਸਾਰੇ ਆ ਰੋਜ਼। ਜਦੋਂ ਅਰਦਾਸ ਕੀਤੀ ਜਾਏਗੀ ਤੇ ਇਹ ਪਹਿਰਾ ਅਰਦਾਸ ਦਾ ਇਹ ਪਦ ਪੜਿਆ ਜਾਏਗਾ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਅਗਲੇ ਦੋ ਜਿਹੜੇ ਦਾਨ ਨੇ ਉਹ ਸਾਡੇ ਅੰਦਰ ਦੇ ਭਰੋਸੇ ਨਾਲ ਸੰਬੰਧਿਤ ਨੇ। ਸਿੱਖਾਂ ਨੂੰ ਸਿੱਖੀ ਦਾਨ ਅਸੀਂ ਮੰਗਨੇ ਆ, ਹੇ ਅਕਾਲ ਪੁਰਖ, ਸਿੱਖਾਂ ਨੂੰ ਆਤਮਿਕ ਸਿੱਖੀ ਦਾ ਬਾਹਰ ਮੁਖੀ ਜੀਵਨ ਦਾ ਦਾਨ ਬਖਸ਼ੋ। ਸਿੱਖਾਂ ਨੂੰ ਸਿੱਖੀ ਦਾਨ, ਤੇ ਸਿੱਖੀ ਦਾਨ ਵਿੱਚ ਸਭ ਤੋਂ ਪਹਿਲਾ ਦਾਨ ਮੰਗਿਆ ਗਿਆ ਕੇਸ਼ ਦਾਨ। ਕਿਰਪਾ ਕਰੋ ਸਾਨੂੰ ਕੇਸ਼ ਸੰਭਾਲਣ ਦੀ ਜਾਂਚ ਆ ਜਾਏ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਤੇ ਫਿਰ ਜਿਹੜਾ ਤੀਸਰਾ ਦਾਨ ਮੰਗਿਆ, ਯਾਦ ਰੱਖੋ ਉਹ ਇਹ ਨਹੀਂ ਕਿਹਾ ਕਿ ਕੱਲੇ ਕੇਸ਼ ਰੱਖ ਲੈ ਤੇ ਤੇਰੀ ਗੱਲ ਬਣ ਜਾਏਗੀ। ਕਹਿਣ ਲੱਗੇ ਕੇਸ਼ਾਂ ਦੇ ਨਾਲ ਨਾਲ ਤੂੰ ਰਹਿਤ ਦਾ ਦਾਨ ਮੰਗ, ਕੇਸ਼ ਵੀ ਰੱਖੇ ਤਾਂ ਹੀ ਮੁਬਾਰਕ ਨੇ ਜੇ ਕੇਸ਼ਾਂ ਨੂੰ ਤੱਕ ਕੇ ਪਤਾ ਲੱਗੇ ਕਿ ਇਹ ਉਹ ਸਿੱਖ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਰਹਿਤ ਮਰਿਆਦਾ ਵਿੱਚ ਜੀਵਨ ਬਤੀਤ ਕਰਦਾ। ਕੇਸ਼ਾਂ ਦੇ ਨਾਲ ਰਹਿਤ ਮੰਗੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਅੱਗੇ ਪੜ੍ਹਨੇ ਆ ਵਿਵੇਕ ਦਾਨ। ਇਹਨਾਂ ਵਿੱਚ ਅਗਲੇ ਸ਼ਬਦ ਆਉਂਦੇ ਨੇ ਕਿ ਵਿਸਾਹ ਦਾਨ ਤੇ ਭਰੋਸਾ ਦਾਨ। ਕੀ ਵਿਸਾਹ ਤੇ ਭਰੋਸਾ ਦੋਨੋਂ ਇੱਕੋ ਸ਼ਬਦ ਨੇ? ਰੋਜ਼ ਪੜਿਆ ਜਾਂਦਾ ਹੈ ਕਿ ਵਿਸਾਹ ਦਾਨ ਤੇ ਭਰੋਸਾ ਦਾਨ। ਅਸੀਂ ਵਿਸਾਹ ਦਾ ਅੱਖਰੀ ਅਰਥ ਕਰਾਂਗੇ ਵਿਸ਼ਵਾਸ, ਤੇ ਭਰੋਸੇ ਦਾ ਅਰਥ ਵੀ ਇਹੀ ਕਰਾਂਗੇ ਕਿ ਯਕੀਨ। ਪਰ ਇਹ ਇੱਕ ਥਾਂ ਤੇ ਦੋ ਸ਼ਬਦ ਇਕੱਠੇ ਕਿਉਂ? ਜਾਂ ਅਰਦਾਸ ਵਿੱਚ ਲਿਖ ਦਿੰਦੇ ਕਿ ਵਿਸਾਹ ਦਾਨ ਤੇ ਜਾਂ ਲਿਖ ਦਿੰਦੇ ਭਰੋਸਾ ਦਾਨ। ਪਤਾ ਨਹੀਂ ਕਿ ਸਿੱਖ ਨੂੰ ਕਿੰਨੀ ਕੁ ਅਡੋਲਤਾ ਅਰਦਾਸ ਵਿੱਚੋਂ ਦੇਣੀ ਚਾਹੁੰਦੇ ਨੇ ਕਿ ਤੈਨੂੰ ਵਿਸਾਹ ਦਾਨ ਗੁਰੂ ਦੇ ਤੇ ਦੂਜਾ ਸ਼ਬਦ ਭਰੋਸਾ ਦਾਨ। ਇਹਦੇ ਅਰਥ ਕੀ ਨੇ? ਵਿਸਾਹ ਦਾਨ ਦਾ ਅਰਥ ਕਿ ਮੇਰੇ ਅੰਦਰ ਇਹ ਵਿਸ਼ਵਾਸ ਪੈਦਾ ਕਰ ਕਿ ਪ੍ਰਮਾਤਮਾ ਔਰ ਗੁਰੂ ਸਮਰੱਥ ਹੈ। ਧਿਆਨ ਦਿਆ ਜੇ ਸ਼ਬਦ ਦੇ ਅਰਥ ਵੱਲ, ਕਿ ਮੈਨੂੰ ਇਹ ਯਕੀਨ ਬਣਾ ਦੇ ਕਿ ਪ੍ਰਮਾਤਮਾ ਔਰ ਸਮਰੱਥ ਗੁਰੂ ਮੇਰਾ ਹੈ। ਤੇ ਭਰੋਸੇ ਦਾ ਅਰਥ ਕਿ ਕੇਵਲ ਇਹ ਨਾ ਹੋਵੇ ਕਿ ਗੁਰੂ ਹੈ, ਭਰੋਸੇ ਦਾ ਅਰਥ ਮੈਨੂੰ ਇਹ ਦਾਨ ਦੇ, ਮੈਂ ਕਿਤੇ ਵੀ ਜਾਵਾਂ ਮੈਂ ਡੋਲਾਂ ਨਾ, ਮੈਂ ਇੰਨੇ ਯਕੀਨ ਨਾਲ ਜਾਈਆਂ ਕਿ ਜਿੱਥੇ ਮੈਂ ਜਾਵਾਂਗਾ ਗੁਰੂ ਮੇਰਾ ਮੇਰੇ ਨਾਲ ਹੋਵੇ। ਫਿਰ ਸ਼ਬਦ ਸਮਝਿਓ, ਵਿਸਾਹ ਦਾਨ ਤੇ ਭਰੋਸਾ ਦਾਨ। ਇੱਕ ਹੈ ਕਿਸੇ ਚੀਜ਼ ਦਾ ਹੋਣਾ ਤੇ ਦੂਸਰਾ ਹੈ ਉਸ ਚੀਜ਼ ਦਾ ਅੰਗ ਸੰਗ ਹੋਣਾ। ਇੱਥੇ ਦੇਖੋ ਆਪਾਂ ਬੈਠੇ ਹਾਂ, ਕਈ ਸੱਜਣ ਐਸੇ ਨੇ ਜਿਹੜੇ ਸਾਡੇ ਪਰਿਵਾਰਾਂ ਨਾਲ ਸੰਬੰਧਿਤ ਨੇ, ਪਰ ਅੱਜ ਉਹ ਇੱਥੇ ਨਹੀਂ ਆਏ ਹੋਣਗੇ। ਪਰ ਅਸੀਂ ਇਹ ਤਾਂ ਵਿਸ਼ਵਾਸ ਰੱਖਦੇ ਹਾਂ ਨਾ ਕਿ ਜਿਹੜੇ ਨਹੀਂ ਆਏ ਉਹ ਜਿੱਥੇ ਕਿਤੇ ਵੀ ਰਹਿਣ, ਪਰ ਉਹਨਾਂ ਦੀ ਖੌਂਦ ਇਸ ਧਰਤੀ ਉੱਤੇ ਅਜੇ ਕਾਇਮ ਹੈ। ਸਾਡੇ ਸਾਹਮਣੇ ਨਹੀਂ, ਘਰ ਵਿੱਚ ਨੇ, ਪਰ ਉਹਨਾਂ ਦੀ ਹੋਂਦ ਇਹ ਵਿਸ਼ਵਾਸ ਤਾਂ ਹੈ ਕਿ ਉਹ ਮੌਜੂਦ ਨੇ ਇਸ ਧਰਤੀ ਤੇ, ਪਰ ਇਹ ਭਰੋਸਾ ਨਹੀਂ ਕਿ ਉਹ ਹੁੰਦੇ ਹੋਏ ਸਾਡੇ ਨਾਲ ਨੇ। ਕਿ ਪ੍ਰਮਾਤਮਾ ਮੈਨੂੰ ਯਕੀਨ ਦੇ ਕਿ ਕੇਵਲ ਇਹ ਨਾ ਕਵਾਂ ਕਿ ਗੁਰੂ ਮੇਰਾ ਹੈ, ਪਰਮਾਤਮਾ ਮੇਰਾ ਹੈ, ਮੈਨੂੰ ਇੰਨਾ ਭਰੋਸਾ ਦੇ ਮੈਂ ਕਿਤੇ ਵੀ ਜਾਵਾਂ ਤੇ ਮੈਨੂੰ ਇਹ ਪ੍ਰਤੀਤ ਹੋਵੇ ਕਿ ਮੇਰਾ ਸਮਰੱਥ ਗੁਰੂ ਮੇਰੇ ਸਿਰ ਉੱਤੇ ਖਲੋਤਾ। ਇਹ ਦੋ ਸ਼ਬਦ ਵਿਸਾਹ ਤੇ ਭਰੋਸਾ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਾਨੂੰ ਇੱਕ ਤੇ ਯਕੀਨ ਬਣਾਉਣ ਵਾਸਤੇ ਵਾਰ-ਵਾਰ ਪ੍ਰੇਰਿਆ ਹੈ। ਭਾਈ ਸਾਹਿਬ ਨੇ ਸ਼ਬਦ ਪੜ੍ਹਿਆ, ਸਭ ਕੋ ਆਸੈ ਤੇਰੀ ਬੈਠਾ, ਹਰ ਜੀਵ ਤੇਰੀ ਆਸ ਤੇ ਜੀਂਦਾ ਹੈ। ਮੈਂ ਪਹਿਲਾਂ ਬਾਣੀ ਵਿੱਚੋਂ ਕੁਝ ਬੇਨਤੀਆਂ ਕਰਨੀਆਂ ਨੇ। ਆਪਾਂ ਇਨਸਾਨ ਕਹਾਣੇ ਆ, ਆਪਣੇ ਆਪ ਨੂੰ ਸਿਆਣੇ ਵੀ ਬੜੇ ਸਮਝਨੇ ਆ, ਪਰ ਜਿਹੜਾ ਚਾਰ ਗੱਲਾਂ ਚੋਪੜੀਆਂ ਸੁਣਾਉਂਦਾ ਹੈ, ਚਾਰ ਕੁ ਪੈਸੇ ਦੇ ਟਕਿਆਂ ਦੇ ਛਲਾਵੇ ਦਿਖਾਉਂਦਾ ਹੈ, ਚਾਰ ਕੁ ਦਿਨ ਉਹ ਆਪਣੇ ਬਹਿਰੂਪੀਆ ਕਈ ਰੂਪ ਬਣਾਉਂਦਾ ਹੈ। ਸਾਡਾ ਕਾਹਦਾ ਭਰੋਸਾ ਗੁਰੂ ਤੇ? ਉਹਦੇ ਬਹਿਰੂਪੀਏਪਨ ਨੂੰ ਤੇ ਉਹਦੇ ਟਕਿਆਂ ਨੂੰ ਦੇਖ ਕੇ ਆਪਾਂ ਉਹਦੇ ਸਾਹਮਣੇ ਝੁੱਕ ਕੇ ਕਤਾਰਾਂ ਬਣਾ ਕੇ ਤੁਰ ਪੈਂਦੇ। ਮੈਂ ਬਾਣੀ ਵਿੱਚੋਂ ਕੁਝ ਬੇਨਤੀਆਂ ਕਰਨੀਆਂ ਨੇ ਤੇ ਜੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਦੇਖੋ ਅਸੀਂ ਰੁੱਖਾਂ ਨੂੰ ਤੱਕਨੇ ਆ, ਸਾਡੇ ਖੇਤਾਂ ਵਿੱਚ ਰੁੱਖ ਨੇ, ਟਾਹਲੀਆਂ ਨੇ, ਸਫੇਦੇ ਨੇ, ਕਿਤੇ ਪਿੱਪਲ ਦੇ ਰੁੱਖ ਨੇ, ਕਦੀ ਕਿੱਕਰ ਨੇ। ਉਹਨਾਂ ਰੁੱਖਾਂ ਦੇ ਉੱਤੇ ਤੁਸੀਂ ਦੇਖੋਗੇ ਨਿੱਕੇ ਨਿੱਕੇ ਪੰਛੀਆਂ ਦੇ ਆਲਣੇ ਨੇ, ਚਿੜੀਆਂ ਦੇ ਆਲਣੇ ਰੁੱਖਾਂ ਤੇ ਨੇ, ਕਬੂਤਰਾਂ ਦੇ ਆਲਣੇ ਰੁੱਖਾਂ ਤੇ ਨੇ। ਬਾਣੀ ਵਿੱਚੋਂ ਬੇਨਤੀ ਹੈ ਕਿ ਸਭ ਕੋ ਆਸੈ ਤੇਰੀ ਬੈਠਾ, ਹੁਣ ਉਹ ਨਿੱਕੀ ਜਿਹੀ ਚਿੜੀ ਜਿਹਨੂੰ ਪ੍ਰਮਾਤਮਾ ਨੇ ਛੋਟੇ ਜਿਹੇ ਖੰਭ ਦਿੱਤੇ, ਨਿੱਕੀ ਜਿਹੀ ਚੁੰਝ ਦਿੱਤੀ, ਉਸ ਚਿੜੀ ਦੇ ਭਰੋਸੇ ਨੂੰ, ਉਸ ਪੰਛੀ ਦੇ ਭਰੋਸੇ ਨੂੰ ਤੱਕੋ। ਉਹ ਟਾਹਲੀ ਤੇ ਬੈਠੀ ਹੋਈ ਚਿੜੀ, ਉਹਦੇ ਆਲਣੇ ਨੂੰ ਤੱਕੋ। ਉਸ ਦੇ ਆਲਣੇ ਵਿੱਚ ਅਨਾਜ ਦਾ ਕੋਈ ਭੰਡਾਰ ਨਹੀਂ, ਪਰ ਆਪਾਂ ਅੱਜ ਆਪਣੇ ਘਰ ਵਿੱਚ ਭੰਡਾਰ ਇਕੱਠੇ ਕਰ ਰਹੇ ਹਾਂ। ਆਪਾਂ ਮਨੁੱਖ ਹਾਂ। ਇੱਕ ਚਿੜੀ ਦੇ ਆਲਣੇ ਵਿੱਚ ਕੋਈ ਅੰਨ ਦਾ ਭੰਡਾਰ ਨਹੀਂ, ਚਿੜੀ ਦੇ ਆਲਣੇ ਵਿੱਚ ਕੋਈ ਸੋਨੇ ਦੇ ਜ਼ੇਵਰਾਤ ਨਹੀਂ, ਇੱਕ ਪਰਿੰਦੇ ਦੇ ਆਲਣੇ ਵਿੱਚ ਕੋਈ ਹੀਰੇ ਮੋਤੀ ਨਹੀਂ, ਇੱਕ ਪਰਿੰਦੇ ਦੇ ਆਲਣੇ ਵਿੱਚ ਕੋਈ ਜ਼ਮੀਨ ਦੀ ਰਜਿਸਟਰੀ ਨਹੀਂ। ਕਹਿਣ ਲੱਗੇ ਇਸ ਪੰਛੀ ਤੇ ਭਰੋਸਾ ਕਰਕੇ ਜੀ, ਰਾਤ ਨੂੰ ਖਾ ਕੇ ਆਉਂਦਾ ਹੈ, ਆਲਣੇ ਵਿੱਚ ਪੈਂਦਾ ਹੈ ਤੇ ਤੇਰੀ ਤਰ੍ਹਾਂ ਚਿੰਤਾ ਨਹੀਂ ਕਰਦਾ। ਤੇਰੇ ਉੱਠਣ ਤੋਂ ਪਹਿਲਾਂ ਇੱਕ ਪੰਛੀ ਚਹਿਕ ਕੇ ਰੱਬ ਦਾ ਸ਼ੁਕਰ ਕਰਦਾ ਹੈ। ਉਹ ਕਹਿੰਦਾ ਜਿੰਨੇ ਸਵੇਰੇ ਜ਼ਿੰਦਗੀ ਦਿੱਤੀ ਉਹਦੇ ਤੇ ਭਰੋਸਾ ਕਰਨਾ, ਸਵੇਰੇ ਖਾਣ ਨੂੰ ਅੰਨ ਵੀ ਦੇਵੇ। ਇੱਕ ਪੰਛੀ ਨੂੰ ਇੱਕ ਭਰੋਸਾ ਹੈ। ਬਾਣੀ ਵਿੱਚ ਬਚਨ ਆਉਂਦਾ ਹੈ ਕਿ ਪਰਿੰਦੈ ਨਾ ਗਿਰਾਹ ਜਰ, ਸਭ ਕੋ ਆਸੈ ਤੇਰੀ ਬੈਠਾ। ਪੰਛੀ, ਉਹਨਾਂ ਕੋਲ ਨਾ ਸੋਨਾ ਤੇ ਨਾ ਦਾਣੇ ਤੇ ਨਾ ਅਨਾਜ ਦਾ ਭੰਡਾਰ। ਹਜ਼ੂਰ ਕਹਿ ਰਹੇ ਨੇ ਪਰਿੰਦੈ ਨਾ ਗਿਰਾਹ ਜਰ, ਦਰਖਤ ਆਬ ਆਸ ਕਰ ਦਿਹੰਦ ਸੋਈ। ਰੁੱਖਾਂ ਤੇ ਬੈਠੇ ਨਿੱਕੇ ਨਿੱਕੇ ਪੰਛੀ ਵੀ ਰੱਬ ਤੇ ਭਰੋਸਾ ਕਰਕੇ ਜੀਂਦੇ ਪਏ ਨੇ। ਮਨਾ ਤੂੰ ਆਪਣੇ ਮਨੁੱਖਾ ਜਨਮ ਤੇ ਵੱਲ ਝਾਤੀ ਮਾਰ ਤੇ ਜਿਸ ਗੁਰੂ ਅੱਗੇ ਮੱਥਾ ਟੇਕਣਾ ਉਹਦੇ ਭਰੋਸੇ ਤੇ ਜੀ। ਪਰਿੰਦਾ ਨਾ ਗਿਰਾਹ ਜਰ, ਦਰਖਤ ਆਬ ਆਸ ਕਰ ਦਿਖੰਦ ਸੂਈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਏਕ ਤੂੰ ਏਕ ਤੂੰ ਸਭ ਕੋ ਆਸੈ ਤੇਰੀ ਬੈਠ। ਦੂਸਰਾ ਬਾਣੀ ਵਿੱਚੋਂ ਪ੍ਰਮਾਣ ਹੈ। ਸਿਰਫ ਮੈਂ ਪਹਿਲਾਂ ਆਸ ਸੰਬੰਧੀ ਬੇਨਤੀ ਕਰਨੀ ਹੈ ਤੇ ਕੁਝ ਗੁਰੂ ਇਤਿਹਾਸ ਵਿੱਚੋਂ ਆਪ ਨਾਲ ਤੱਤ ਸਾਂਝੇ ਕਰਨੇ। ਗੁਰੂ ਅੰਗਦ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਤਰੇਹਠ ਸ਼ਲੋਕ ਨੇ, ਕਿਉਂਕਿ ਅਸੀਂ ਬਹੁਤਾਤ ਤੌਰ ਤੇ ਜਦੋਂ ਜਾਂਦੇ ਹਾਂ ਅਕਸਰ ਸਾਨੂੰ ਜੀਭ ਦਾ ਸਵਾਦ, ਸਾਨੂੰ ਧਨ ਦਾ ਲਾਲਚ ਸਾਡੇ ਅੰਦਰ ਦੇ ਸਿਦਕ ਨੂੰ ਡੁਲਾਉਣ ਵਾਲੇ ਪਾਸੇ ਤੁਰਦਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਪੰਛੀ ਵੱਲ ਤੱਕ, ਉਹ ਰੱਬ ਤੇ ਭਰੋਸਾ ਕਰਕੇ ਜੀਂਦਾ ਹੈ, ਤੇ ਪਾਣੀ ਵੱਲ ਝਾਤੀ ਮਾਰ ਕੇ ਦੇਖ। ਗੁਰੂ ਅੰਗਦ ਸਾਹਿਬ ਕਹਿੰਦੇ ਨੇ ਕਿ ਨਿੱਕੇ ਨਿੱਕੇ ਜੀਵ ਪਰਮਾਤਮਾ ਨੇ ਪਾਣੀ ਵਿੱਚ ਪੈਦਾ ਕੀਤੇ ਨੇ, ਉਹਨਾਂ ਵਿੱਚ ਮੱਛੀਆਂ ਨੇ, ਉਹਨਾਂ ਵਿੱਚ ਕੀੜੇ ਮਕੌੜੇ ਵੀ ਨੇ, ਪਰ ਬਾਣੀ ਵਿੱਚ ਕਿਹਾ ਗਿਆ ਉਹਨਾਂ ਦੇ ਭਰੋਸੇ ਨੂੰ ਤੱਕ। ਤੇਰੇ ਘਰ ਵਿੱਚ ਅਨਾਜ ਖਤਮ ਹੋਵੇ, ਤੂੰ ਗੁਆਂਢੀ ਤੋਂ ਉਧਾਰਾ ਮੰਗ ਲਏਗਾ, ਉਧਾਰ ਨਾ ਮਿਲੇ ਕਿਸੇ ਤੋਂ ਕਰਜ਼ ਚੁੱਕ ਕੇ ਆਪਣੀ ਰੋਟੀ ਦਾ ਪ੍ਰਬੰਧ ਕਰੇਗਾ, ਪਰ ਦੇਖ ਉਹ ਪਾਣੀ ਵਿੱਚ ਰਹਿਣ ਵਾਲੇ ਜੀਵ, ਨਾ ਤਾਂ ਪਾਣੀ ਵਿੱਚ ਕਿਸੇ ਨੇ ਖਲ ਵਾਹਿਆ, ਨਾ ਪਾਣੀ ਵਿੱਚ ਕਿਸੇ ਨੇ ਦੁਕਾਨ ਬਣਾਈ ਏ, ਨਾ ਪਾਣੀ ਵਿੱਚ ਕੋਈ ਇੱਕ ਦੂਜੇ ਤੋਂ ਉਧਾਰ ਲੈਂਦਾ ਹੈ ਤੇ ਨਾ ਕੋਈ ਉਧਾਰ ਦਿੰਦਾ ਹੈ। ਜੇ ਬਿਆਲੀ ਲੱਖ ਜੂਨ ਪਰਮਾਤਮਾ ਨੇ ਪਾਣੀ ਵਿੱਚ ਪੈਦਾ ਕਰਕੇ ਉਹਨਾਂ ਨੂੰ ਭਰੋਸਾ ਬਖਸ਼ ਦਿੱਤਾ ਹੈ, ਤੂੰ ਉਹਨਾਂ ਪਾਣੀ ਵਿੱਚ ਰਹਿਣ ਵਾਲੇ ਕੀੜਿਆਂ ਤੋਂ ਵੀ ਨਿੱਘਰ ਗਿਆ ਹੈ ਕਿ ਇੱਕ ਪਰਮਾਤਮਾ ਦਾ ਭਰੋਸਾ ਛੱਡ ਕੇ ਤੂੰ ਕੇਵਲ ਹੱਡ ਚਾਮ ਦੇ ਪੁਤਲੇ ਤੇ ਭਰੋਸਾ ਕਰਕੇ ਆਪਣੇ ਗੁਰੂ ਵੱਲ ਪਿੱਠ ਕਰੀ ਬੈਠਾ ਹੈ। ਗੁਰੂ ਅੰਗਦ ਸਾਹਿਬ ਦੇ ਬਚਨ ਨੇ, ਇਹ ਸ਼ਬਦ, ਇਹ ਸ਼ਲੋਕ ਬੜਾ ਸੌਖਾ ਸਮਝ ਪੈ ਜਾਏਗਾ ਕਿ ਸਭ ਕੋ ਆਸੈ ਤੇਰੀ ਬੈਠਾ। ਬਚਨ ਹੈ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਖੇ। ਜਲ ਮੈਂ ਜੰਤ ਉਪਾਇਨ ਤਿਨਾ ਪੀ ਰੋਜ਼ੀ ਦੇ, ਉਥੈ ਖੱਟ ਨਾ ਚੱਲਈ ਨਾ ਕੋ ਕਿਰਸ ਕਰੇ। ਪਾਣੀ ਵਿੱਚ ਨਾ ਖੱਟੀ ਤੇ ਨਾ ਕਿਸੇ ਦੀ ਖੇਤੀ। ਉਥੈ ਖੱਟ ਨਾ ਚੱਲੀ ਨਾ ਕੋ ਕਿਰਸ ਕਰੇ, ਸੌਦਾ ਮੂਲ ਨਾ ਹੋਵਈ ਨਾ ਕੋ ਲੈ ਨਾ ਦੇ। ਜੀਆਂ ਕਾ ਆਹਾਰ ਜੀਓ ਖਾਣਾ ਇਹੋ ਕਰੇ, ਵਿੱਚ ਉਪਾਏ ਸਾਇਰਾ ਤਿਨਾ ਪੇ ਸਾਰ ਕਰੇ। ਸਭ ਕੋ ਆਸੈ ਤੇਰੀ ਬੈਠਾ, ਤਿਨਾ ਪੀ ਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਇਸ ਤੋਂ ਅੱਗੇ ਬਾਣੀ ਵਿੱਚੋਂ ਕੁਝ ਪ੍ਰਮਾਣ ਨੇ ਕਿ ਹਰ ਜੀਵ ਪਰਮਾਤਮਾ ਦੇ ਭਰੋਸੇ ਤੇ ਜੀਂਦਾ ਪਿਆ ਹੈ। ਭਗਤਾਂ ਮਹਾਂਪੁਰਖਾਂ ਦੇ ਜੀਵਨ ਪੜੋ, ਦੇਖੋ ਅਕੀਦਾ ਬਣਾਣਾ, ਰੱਬ ਮਿਹਰ ਕਰੇ ਵਿਸ਼ਵਾਸ ਵਿਸ਼ਵਾਸ ਤੇ ਭਰੋਸੇ ਦਾ ਦਾਨ ਮਿਲ ਜਾਏ। ਪਰ ਜੇ ਸਮਰੱਥ ਗੁਰੂ ਨੂੰ ਛੱਡ ਕੇ ਆਪਾਂ ਦੂਜੇ ਦੀ ਆਸ ਤੇ ਜੀਆਂਗੇ, ਮੈਂ ਕੁਝ ਬਾਣੀ ਵਿੱਚੋਂ ਪ੍ਰਮਾਣ ਹੋਰ ਅਰਜ਼ ਕਰਨੇ ਚਾਹਨਾ ਤੇ ਪੇਂਡੂ ਸਾਡੀਆਂ ਉਦਾਹਰਨਾਂ ਨੇ। ਇੱਕ ਗੁਰੂ ਨੂੰ ਛੱਡ ਕੇ ਦੂਸਰੇ ਪਾਸੇ ਜਾਵਾਂਗੇ ਤੇ ਅੰਦਰ ਦਾ ਟਿਕਾ ਨਹੀਂ। ਇੱਕ ਬੇੜੀ ਤੇ ਲੱਤਾਂ ਰੱਖ ਕੇ ਬੈਠਾਂਗੇ ਭਰੋਸੇ ਨਾਲ ਤੇ ਬੇੜੀ ਕਿਨਾਰੇ ਜ਼ਰੂਰ ਲਾਏਗੀ। ਤੇ ਜਿਹੜੇ ਦਵੱਲੀ ਲੱਤਾਂ ਰੱਖ ਕੇ ਦੋ ਬੇੜੀਆਂ ਤੇ ਚੱਲਣਗੇ, ਯਕੀਨ ਜਾਣਿਓ ਦੋ ਬੇੜੀਆਂ ਕਦੀ ਬੰਦੇ ਨੂੰ ਕਿਨਾਰੇ ਨਹੀਂ ਲਾਉਂਦੀਆਂ ਹੁੰਦੀਆਂ। ਇੱਕ ਸ਼ੀਸ਼ੇ ਵੱਲ ਤੱਕੋਗੇ ਤੇ ਸਾਡਾ ਚਿਹਰਾ ਸ਼ੀਸ਼ੇ ਵਿੱਚੋਂ ਕੇਵਲ ਇੱਕ ਦਿਸੇਗਾ, ਪਰ ਜੇ ਦੋ ਸ਼ੀਸ਼ੇ, ਚਾਰ ਸ਼ੀਸ਼ੇ ਆਪਣੇ ਚਾਰ ਚੁਫੇਰੇ ਰੱਖ ਕੇ ਤੱਕੋਗੇ ਤੇ ਇੱਕ ਚਿਹਰੇ ਦੇ ਹਜ਼ਾਰਾਂ ਚਿਹਰੇ ਬਣ ਜਾਣਗੇ। ਤੇ ਜਿਹੜਾ ਇੱਕ ਨੂੰ ਛੱਡ ਕੇ ਕਈਆਂ ਦੇ ਭਰੋਸੇ ਤੇ ਜੀਏਗਾ, ਉਸ ਬੰਦੇ ਦੇ ਅੰਦਰ ਦੀ ਹਾਲਤ ਕੀ ਹੋਵੇ। ਭਾਈ ਸਾਹਿਬ ਭਾਈ ਗੁਰਦਾਸ, ਉਹਨਾਂ ਦੀ ਰਚਨਾ ਵਿੱਚੋਂ ਤਿੰਨ ਕੁ ਪ੍ਰਮਾਣ ਨੇ ਕਿ ਇੱਕ ਤੇ ਭਰੋਸਾ, ਇੱਕ ਤੇ ਵਿਸ਼ਵਾਸ। ਭਾਈ ਗੁਰਦਾਸ ਕਹਿੰਦੇ ਨੇ ਜ਼ਿਮੀਂਦਾਰਾ ਕਰਨ ਵਾਲੇ ਇਨਸਾਨ ਨੂੰ ਪਤਾ ਹੈ ਜਦੋਂ ਗਾਂ ਜਾਂ ਮੱਝ ਸੂੰਦੀ ਹੈ।
ਤੇ ਉਹਦਾ ਫਲ ਵੱਛਾ ਜਾਂ ਕੱਟਾ, ਸਿੱਧੇ ਜਿਹੇ ਸ਼ਬਦ ਵਰਤਣ। ਅਸੀਂ ਦੁੱਧ ਚੋਨੇ ਆ, ਪਰ ਦੇਖੋ ਜਿਹੜਾ ਵੱਛਾ ਆਪਣੀ ਮਾਂ ਦੇ ਦੁੱਧ ਤੇ ਭਰੋਸਾ ਰੱਖ ਕੇ ਆਪਣੀ ਮਾਂ ਦੇ ਕੋਲ ਜਾਏਗਾ ਤੇ ਭਾਈ ਗੁਰਦਾਸ ਕਹਿੰਦੇ ਨੇ ਉਹਨੂੰ ਅੰਮ੍ਰਿਤ ਵਰਗਾ ਦੁੱਧ ਵੀ ਮਿਲੇਗਾ। ਤੇ ਇੱਥੋਂ ਤੱਕ ਮਾਂ ਤੇ ਭਰੋਸਾ ਕਰਨ ਵਾਲਾ, ਭਾਵੇਂ ਪਰਮਾਤਮਾ ਨੇ ਇੱਕ ਮੱਝ ਨੂੰ, ਇੱਕ ਗਾਂ ਨੂੰ ਦੋ ਬਾਹਾਂ ਨਹੀਂ ਦਿੱਤੀਆਂ, ਪਰ ਉਹਦੀ ਜੀਭ ਨੂੰ ਇਹੋ ਜਿਹੀ ਭਾਵਨਾ ਪ੍ਰੇਮ ਦਿੱਤਾ ਕਿ ਆਪਣੇ ਦੁੱਧ ਚੁੰਗਦੇ ਕੋਈ ਬੱਚੇ ਨੂੰ ਆਪਣੀ ਜੀਭ ਦੇ ਨਾਲ ਉਹ ਸ਼ਿੰਗਾਰੀ ਜਾਏ। ਆਪਣੀ ਮਾਂ ਕੋਲ ਜਾਏਗਾ ਤੇ ਇੱਕ ਬੱਚੇ ਨੂੰ ਵੀ ਦੁੱਧ ਮਿਲੇਗਾ ਤੇ ਪਿਆਰ ਮਿਲੇਗਾ। ਉਸੇ ਘਰ ਵਿੱਚ ਉਸੇ ਖੁਰਲੀ ਤੇ ਬੱਝੀ ਕੋਈ ਦੂਸਰੀ ਗਾਂ, ਕਿਤੇ ਭੁਲੇਖੇ ਨਾਲ ਵੱਛਾ ਆਪਣੀ ਮਾਂ ਦੇ ਭੁਲੇਖੇ ਦੂਜੀ ਗਾਂ ਦੇ ਥਣਾਂ ਨੂੰ ਪੈ ਜਾਏ, ਚੇਤੇ ਰੱਖੋ ਨਾ ਉਹਨੂੰ ਦੁੱਧ ਮਿਲਦਾ ਹੈ, ਨਾ ਕਦੀ ਪਿਆਰ ਮਿਲਦਾ ਹੈ। ਦੂਸਰੀ ਗਾਂ ਦੇ ਥਣ ਨੂੰ ਪਏ ਹੋਏ ਬੱਚੇ ਨੂੰ ਕੇਵਲ ਗਾਂ ਲੱਤਾਂ ਮਾਰਦੀ ਏ ਜਾਂ ਸਿੰਗਾਂ ਨਾਲ ਚੁੱਕ ਕੇ ਆਪਣੇ ਤੋਂ ਦੂਰ ਕਰ ਦਿੰਦੀ ਹੈ। ਭਾਈ ਗੁਰਦਾਸ ਕਹਿੰਦੇ ਨੇ ਇੱਕ ਪਸ਼ੂ ਵੱਲ ਤੱਕ ਕਿ ਜੇ ਇੱਕ ਵੱਛਾ ਮਾਂ ਤੇ ਭਰੋਸਾ ਕਰਕੇ ਚੱਲੇ ਤੈਨੂੰ ਅੰਮ੍ਰਿਤ ਦੁੱਧ ਤੇ ਪਿਆਰ ਮਿਲੇਗਾ। ਜੇ ਵੱਛਾ ਆਪਣੀ ਮਾਂ ਨੂੰ ਛੱਡ ਕੇ ਕਿਸੇ ਹੋਰ ਗਾਂ ਵੱਲ ਜਾਏਗਾ, ਯਕੀਨ ਜਾਣੀ ਪਿਆਰ ਦੀ ਥਾਂ ਤੇ ਕੇਵਲ ਸਿੰਗਾਂ ਤੇ ਲੱਤਾਂ ਦੀ ਠੋਕਰ ਮਿਲੇਗੀ, ਪਿਆਰ ਨਹੀਂ ਮਿਲੇਗਾ। ਉਹਨਾਂ ਦੂਸਰਾ ਬਚਨ ਕੀਤਾ ਹੈ, ਕਹਿਣ ਲੱਗੇ ਹੰਸ ਇਹਦੀ ਖੁਰਾਕ ਹੈ ਮੋਤੀ। ਜੇ ਹੰਸ ਮਾਨ ਸਰੋਵਰ ਤੇ ਜਾਏਗਾ ਤੇ ਉਹਨੂੰ ਮੋਤੀਆਂ ਦੀ ਖੁਰਾਕ ਮਿਲੇਗੀ, ਤੇ ਜੇ ਹੰਸ ਮਾਨ ਸਰੋਵਰ ਨੂੰ ਛੱਡ ਕੇ ਟੋਬਿਆਂ ਤੇ, ਮਾਨ ਸਰੋਵਰ ਨੂੰ ਛੱਡ ਕੇ ਛੱਪੜਾਂ ਤੇ, ਮਾਨ ਸਰੋਵਰ ਨੂੰ ਛੱਡ ਕੇ ਮਨੁੱਖ ਦੇ ਇਕੱਠੇ ਕੀਤੇ ਹੋਏ ਪਾਣੀ ਤੇ ਯਕੀਨ ਕਰੇਗਾ, ਉਹ ਹੰਸ ਕਦੀ ਵੀ ਆਤਮਿਕ ਤੌਰ ਤੇ ਤ੍ਰਿਪਤ ਨਹੀਂ ਹੁੰਦਾ ਜਿਹੜਾ ਮਾਨਸਰ ਨੂੰ ਛੱਡ ਕੇ ਬਾਕੀ ਛੱਪੜਾਂ ਤੇ ਟੋਬਿਆਂ ਤੇ ਤੁਰਿਆ ਫਿਰਦਾ। ਬਾਣੀ ਵਿੱਚ ਇੱਕ ਹੋਰ ਬਚਨ ਆਉਂਦਾ, ਉਹ ਵੀ ਮੈਂ ਪ੍ਰਮਾਣ ਵਜੋਂ ਆਪ ਨਾਲ ਸਾਂਝਾ ਕਰ ਦੇਣਾ। ਵੈਸੇ ਕੱਲ ਨੂੰ ਮੈਂ ਅਰਜ਼ ਕਰਨੀ ਹੈ, ਨਕਲ ਤੇ ਅਸਲ, ਹਕੀਕਤ ਤੇ ਮਿੱਥ, ਸਚਾਈ ਤੇ ਝੂਠ, ਜੋ ਭਾਈ ਸਾਹਿਬ ਉਹਨਾਂ ਸ਼ਬਦ ਵੀ ਅਰਥ ਵੀ ਕੀਤੇ ਕਿ ਐਸਾ ਗੁਰ ਵਡਭਾਗੀ ਪਾਇਆ, ਪਰ ਅੱਜ ਇਹ ਸ਼ਬਦ ਪੜ੍ਹਿਆ ਗਿਆ ਤਾਂ ਮੈਂ ਇੱਧਰ ਤੁਰ ਪਿਆ ਅਰਥ ਕਰਨ ਵਾਸਤੇ। ਹੁਣ ਦੇਖੋ ਬਾਣੀ ਵਿੱਚ ਬੜੇ ਉਦਾਹਰਨਾਂ ਦਿੱਤੀਆਂ ਮਨ ਨੂੰ ਸਮਝਾਉਣ ਲਈ, ਵਿਸ਼ਵਾਸ ਕਿੰਨਾ ਕੁ ਹੋਵੇ। ਕਬੀਰ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ, ਉਹ ਕਹਿੰਦੇ ਨੇ ਮੱਛੀ ਸਮੁੰਦਰ ਦੇ ਵਿੱਚ ਰਹਿੰਦੀ, ਇਹ ਠੀਕ ਕਿ ਸਮੁੰਦਰ ਦਾ ਪਾਣੀ ਖਾਰਾ ਹੈ ਤੇ ਤਲਾਬ ਉਹਨੂੰ ਮਨੁੱਖ ਨੇ, ਮਨੁੱਖ ਦੀ ਕਿਰਤ, ਮਨੁੱਖ ਨੇ ਇੱਕ ਤਲਾਬ ਬਣਾਇਆ, ਤਲਾਬ ਦਾ ਪਾਣੀ ਮਿੱਠਾ ਹੈ। ਕਹਿਣ ਲੱਗੇ ਮੱਛੀ ਦੇਖੀ ਤਲਾਬ ਨੇ ਬੜੇ ਤੈਨੂੰ ਭੁਲੇਖੇ ਪਾਣੇ ਨਹੀਂ, ਕਿਉਂਕਿ ਤਲਾਬ ਦੇ ਥੱਲਿਓਂ ਚਮਕ ਵੀ ਨਜ਼ਰ ਆਏਗੀ, ਤਲਾਬ ਦੀਆਂ ਪੌੜੀਆਂ ਉੱਤੇ ਵੀ ਹੋ ਸਕਦਾ ਕਿ ਕੀਮਤੀ ਪੱਥਰ ਲਾਏ ਹੋਣ, ਤਲਾਬ ਦੇ ਵਿੱਚ ਪਾਣੀ ਵੀ ਇਤਨਾ ਨਿਰਮਲ ਹੋਵੇ ਕਿ ਤੇਰੀਆਂ ਅੱਖਾਂ ਨੂੰ ਭਰੋਸਾ ਦੇਵੇ ਮੱਛੀ। ਦੇਖੀ ਇਸ ਚਮਕਦੇ ਲਿਸ਼ਕਦੇ ਤਲਾਬ ਨੂੰ ਦੇਖ ਕੇ ਇਹਦੇ ਤੇ ਭਰੋਸਾ ਕਰਕੇ ਨਾ ਤੁਰ ਪਈ, ਕਿਉਂਕਿ ਇਹਦਾ ਆਪਣਾ ਪਾਣੀ ਨਹੀਂ ਹੂੰ। ਜਿੱਦਣ ਕਿਸੇ ਨੇ ਨੱਕਾ ਖੋਲ ਦਿੱਤਾ ਉਦਣ ਤਲਾਬ ਨੇ ਸੁੱਕ ਜਾਣਾ। ਇਹਦਾ ਪਾਣੀ ਆਪਣਾ ਤਾਂ ਨਹੀਂ, ਉਧਾਰੇ ਪਾਣੀ ਤੇ ਜੀ ਰਿਹਾ ਹੈ। ਦੂਸਰੀ ਬਾਤ, ਜੇ ਇਸ ਪਾਣੀ ਤੇ ਭਰੋਸਾ ਕਰੇਂਗੀ, ਤਲਾਬ ਦੀ ਗਹਿਰਾਈ ਤੇ ਕੁਝ ਫੁੱਟ ਤੇ ਜਾ ਕੇ ਖਤਮ ਹੋ ਜਾਏਗੀ, ਪਰ ਸਮੁੰਦਰ ਤੇ ਭਰੋਸਾ ਕਰਕੇ ਜਿਵੇਂ ਜਿਤਨਾ ਮਰਜ਼ੀ ਤੂੰ ਡੂੰਘਾ ਸਮੁੰਦਰ ਵਿੱਚ ਉਤਰ ਜਾਏ, ਡੁੱਬ ਜਾਏ, ਸਮੁੰਦਰ ਤੈਨੂੰ ਸ਼ਰਨ ਦੇਗਾ। ਤਲਾਬ ਦੀ ਤਹਿ ਤਾਂ ਕੁਝ ਮੀਟਰ ਤੋਂ ਬਾਅਦ ਆ ਜਾਂਦੀ ਏ, ਤੇ ਸਮੁੰਦਰ ਵਿੱਚ ਜਿਤਨਾ ਮਰਜ਼ੀ ਡੁੱਬ ਜੇ, ਸਮੁੰਦਰ ਦਾ ਕਦੀ ਅੰਤ ਨਹੀਂ ਪਾਇਆ ਜਾ ਸਕਦਾ। ਇਹਦਾ ਭਾਵ ਕੀ ਸੀ? ਕਹਿਣ ਲੱਗੇ ਬਾਹਰ ਮੁਖੀ ਭੇਖੀ ਲੋਕ ਇੱਕ ਸਵੀਮਿੰਗ ਪੂਲ ਦੀ ਤਰ੍ਹਾਂ ਨੇ, ਤੈਰਨ ਵਾਲੇ ਜਿਹੜੇ ਘਰਾਂ ਵਿੱਚ ਤਲਾਬ ਬਣਾਏ ਨੇ ਉਹਨਾਂ ਦੀ ਤਰ੍ਹਾਂ ਨੇ। ਉਹਨਾਂ ਦੇ ਤਲਾਬ ਦੇ ਪਾਣੀ ਚਮਕਣ ਦਾ ਭੁਲੇਖਾ ਪਾਉਂਦੇ ਨੇ, ਉਹਨਾਂ ਤੇ ਤਲਾਬ ਦੇ ਅੰਦਰ ਦੀ ਚਮਕ ਲੰਘਦੀਆਂ ਹੋਈਆਂ ਮੱਛੀਆਂ ਨੂੰ ਪ੍ਰਭਾਵਿਤ ਕਰਦੀ ਏ, ਪਰ ਯਕੀਨ ਜਾਣਿਓ ਉਹਨਾਂ ਦਾ ਪਾਣੀ ਆਪਣਾ ਨਹੀਂ, ਉਹਨਾਂ ਦੀ ਅਸਗਾਹਤਾ ਨਹੀਂ, ਉਹ ਕਿਸੇ ਵੇਲੇ ਵੀ ਸੁੱਕਣਗੇ ਤੇ ਯਕੀਨ ਕਰਨ ਵਾਲੀ ਮੱਛੀ ਤੜਪ ਤੜਪ ਕੇ ਪਾਣੀ ਤੋਂ ਬਿਨਾਂ ਮਰੇਗੀ। ਤੇ ਜੇ ਨਾ ਸੁੱਕੇ ਤੇ ਯਾਦ ਰੱਖੀ, ਜਿੰਨੇ ਪਾਣੀ ਛੱਡਿਆ ਕੱਲ ਨੂੰ ਜਾਲ ਪੱਕ ਪਾ ਕੇ ਤੈਨੂੰ ਪਕੜ ਕੇ ਆਪਣੇ ਮੂੰਹ ਦਾ ਸਵਾਦ ਵੀ ਬਣਾ ਲਵੇ। ਇਹ ਤਾਂ ਤਲਾਬ ਨੇ। ਸੱਚ ਜਾਣੋ ਕਿ ਮੱਛੀਆਂ ਕੇਵਲ ਫਸਾਣੀਆਂ ਜਾਣਦੇ ਨੇ। ਮੈਂ ਸਪਸ਼ਟ ਜਿਹਾ ਸ਼ਬਦ ਕਹਿ ਰਿਹਾ, ਪਰ ਬਾਣੀ ਤੋਂ ਬਾਹਰ ਨਿਕਲ ਕੇ ਨਹੀਂ। ਸਮੁੰਦਰ ਤੇ ਭਰੋਸਾ ਕਰ, ਗਹਿਰਾ ਜ਼ਰੂਰ ਏ। ਨਾਮ ਜਪਦਿਆਂ, ਆਪਣੇ ਹੱਡਾਂ ਨਾਲ ਕਮਾਈ ਕਰਦਿਆਂ, ਮੁਸ਼ੱਕਤ ਕਰਦਿਆਂ, ਅੰਦਰ ਦੀ ਘਾਲਣਾ ਕਰਦਿਆਂ ਜ਼ੋਰ ਜ਼ਰੂਰ ਲੱਗਦਾ ਹੈ, ਪਰ ਸਮੁੰਦਰ ਤੇ ਭਰੋਸਾ ਕਰਨ ਵਾਲੀਏ ਮੱਛੀਏ ਚੇਤੇ ਰੱਖੀ, ਸਮੁੰਦਰ ਇੰਨਾ ਡੂੰਘਾ ਹੈ, ਤੇਰੇ ਕੋਲ ਟੁੱਬੀ ਮਾਰਨ ਦੀ ਦਾਤ ਹੋਣੀ ਚਾਹੀਦੀ ਏ, ਪਰ ਸਮੁੰਦਰ ਕਦੀ ਵੀ ਇਨਕਾਰ ਕਰਕੇ ਨਹੀਂ ਕਹੇਗਾ ਕਿ ਮੇਰਾ ਅੰਤ ਆ ਗਿਆ, ਹੁਣ ਮੈਂ ਤੈਨੂੰ ਬਚਾ ਨਹੀਂ ਸਕਦਾ। ਚੇਤੇ ਰੱਖ, ਤਲਾਬ ਤਾਂ ਅੰਤ ਆਵੇਗਾ, ਤੈਨੂੰ ਪਕੜਾਣਗੇ, ਪਰ ਸਮੁੰਦਰ ਵਿੱਚ ਡੁੱਬਣ ਵਾਲੀ ਅਸਗਾ ਉਹਨੂੰ ਸਮੁੰਦਰ ਕਦੀ ਵੀ ਪਕੜ ਨਹੀਂ ਦੇਵੇਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦੋ ਪ੍ਰਮਾਣ ਨੇ, ਕਬੀਰ ਸਾਹਿਬ ਦੇ ਸ਼ਲੋਕ ਨੇ। ਉਹ ਲਿਖਦੇ ਨੇ, ਕਬੀਰ ਥੋਰੈ ਜਲ ਮਾਛੁਲੀ ਝੀਵਰ ਮੇਲਿਓ ਜਾਲ। ਥੋੜਾ ਜਿਹਾ ਪਾਣੀ ਸੀ ਇਕੱਠਾ ਤੇ ਝੂਰ ਸਵੇਰੇ ਜਾਲ ਲੈ ਕੇ ਆ ਗਿਆ। ਹੈਰਾਨਗੀ ਦੀ ਗੱਲ, ਪਾਣੀ ਵੀ ਇਕੱਠਾ ਉਹਨੇ ਕੀਤਾ, ਮੱਛੀਆਂ ਵੀ ਲਿਆ ਕੇ ਉਹਨੇ ਛੱਡੀਆਂ, ਪਰ ਜਦੋਂ ਜਦੋਂ ਉਹਦੀ ਲੋੜ ਬਣੀ ਉਹ ਇੱਕ ਇੱਕ ਮੱਛੀ ਨੂੰ ਜਾਲ ਲਾ ਕੇ ਆਪਣੇ ਜਿਸਮ ਦੀ ਭੁੱਖ ਮਿਟਾਉਣ ਦੇ ਲਈ ਹਰ ਮੱਛੀ ਦੀ ਪੱਤ ਮਿੱਟੀ ਵਿੱਚ ਰੋਲਦਾ ਰਿਹਾ। ਕਹਿਣ ਲੱਗੇ, ਇਸ ਝੂਰ ਤੇ ਭਰੋਸਾ ਨਾ ਕਰ, ਚੇਤੇ ਰੱਖ ਤਲਾਬ ਵੀ ਇਹਨੇ ਬਣਾਇਆ ਤੇ ਜਾਲ ਵੀ ਇਹ ਪਾਈ ਬੈਠਾ।
ਜਦੋਂ ਮਰਜ਼ੀ ਆਵੇ ਮੱਛੀ ਕੱਢੇਗਾ। ਕਬੀਰ ਥੋਰੈ ਜਲ ਮਾਛਲੀ ਝੀਵਰ ਮੇਲਿਓ ਜਾਲ, ਇਹ ਟੋਗ ਨਾ ਨਾ ਛੂਟ ਸੈ ਫਿਰ ਕਰ ਸਮੁੰਦ ਸੰਭਾਲ। ਚੇਤੇ ਰੱਖ, ਜਿੱਦਣ ਇਸ ਝੂਰ ਤੋਂ ਤੇਰਾ ਅੰਦਰ ਅੱਕ ਜਾਏਗਾ, ਉਦਣ ਤੂੰ ਸਮੁੰਦਰ ਨੂੰ ਚੇਤੇ ਕਰੇਂਗੀ। ਫਿਰ ਅਗਲਾ ਬਚਨ ਕਹੇ, ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹਿ ਹੈ ਕੋਈ। ਸਮੁੰਦਰ ਤੇ ਭਰੋਸਾ ਕਰਕੇ ਚੱਲ, ਕਿਉਂਕਿ ਤਲਾਬ ਵਾਲੇ ਮੱਛੀਆਂ ਇਕੱਠੀਆਂ ਵੀ ਆਪ ਕਰਦੇ ਨੇ ਤੇ ਲੋੜ ਪੈਣ ਨਾਲ ਕੱਢ ਕੇ ਵੀ ਆਪ ਲੈ ਜਾਂਦੇ। ਉਸ ਤੇ ਭਰੋਸੇ ਤੇ ਜੀ ਜਿਹੜੀ ਬੇਨਤੀ ਮੈਂ ਕਰਨ ਲੱਗਾ ਕਿ ਅਸੀਂ ਘਰ ਵਿੱਚ ਮੱਝਾਂ ਗਾਵਾਂ ਤੱਕਨੇ ਆ, ਉਹਦਾ ਵੱਛਾ ਉਹਦਾ ਯਕੀਨ ਕਹੇ ਮਾਂ ਨੂੰ ਛੱਡ ਕੇ ਜਾਏ ਉਹਨੂੰ ਦੁੱਧ ਨਹੀਂ ਮਿਲਦਾ, ਮਾਨਸਰ ਨੂੰ ਹੰਸ ਛੱਡ ਦੇਵੇ ਉਹਨੂੰ ਅੰਦਰ ਦੀ ਖੁਰਾਕ ਨਹੀਂ ਮਿਲਦੀ। ਤੇ ਜੇ ਇੱਕ ਰਾਜ ਦਰਬਾਰ ਵਿੱਚ ਨੌਕਰੀ ਕਰਨ ਵਾਲਾ ਬੰਦਾ, ਅਹਿਲਕਾਰ ਬੰਦਾ ਆਪਣੇ ਰਾਜੇ ਨੂੰ ਗਦਾਰੀ ਕਰਕੇ ਛੱਡ ਕੇ ਚਲਾ ਜਾਏ, ਸਿੱਧੇ ਜਿਹੇ ਸ਼ਬਦ ਮੈਂ ਵਰਤਾਂ, ਆਪਣੇ ਰਾਜੇ ਨਾਲ ਬੇਵਫਾਈ ਕਰਕੇ ਚਲਾ ਜਾਏ, ਯਕੀਨ ਜਾਣਿਓ ਦੂਸਰੇ ਦੇ ਕੋਲ ਜਾਏਗਾ, ਉਹ ਦੋ ਚਾਰ ਦਿਨਾਂ ਲਈ ਥਾਪੜਾ ਤੇ ਜ਼ਰੂਰ ਦੇਗਾ, ਪਰ ਉਸ ਬੇਪਰਤੀਤੇ ਤੇ ਕਦੀ ਪ੍ਰਤੀਤ ਨਹੀਂ ਕਰੇਗਾ। ਉਹ ਕਹੇਗਾ ਜੇ ਇੰਨਾ ਸੁੱਖ ਉਹਦਾ ਮਾਣ ਕੇ ਤੂੰ ਉਹਦਾ ਬਣ ਕੇ ਨਹੀਂ ਰਿਹਾ ਤੇ ਮੇਰਾ ਬਣ ਕੇ ਕਿਵੇਂ ਰਹਿ ਜਾਏ। ਮੈਂ ਇੱਕ ਉਦਾਹਰਨ ਤੁਹਾਨੂੰ ਦੇਣ ਲੱਗਾ ਤੇ ਦੇਖੋ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਤੁਸੀਂ ਧੀਰਮਲ ਦਾ ਨਾਂ ਸਾਰੇ ਜਾਣਦੇ ਹੋ ਕਿ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਾ ਹੈ ਧੀਰਮਲ, ਬਾਬੇ ਗੁਰਦਿੱਤੇ ਦਾ ਵੱਡਾ ਪੁੱਤਰ ਹੈ ਧੀਰਮਲ, ਗੁਰੂ ਹਰਰਾਏ ਸਾਹਿਬ ਦਾ ਵੱਡਾ ਭਰਾ ਹੈ ਧੀਰਮਲ। ਕਰਤਾਰਪੁਰ ਇਹਦਾ ਵਸੇਬਾ ਸੀ। ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਿੱਚ ਇੱਕ ਅੱਤ ਦਾ ਵਿਸ਼ਵਾਸ ਪਾਤਰ ਬੰਦਾ ਸੀ ਜਿਹਦਾ ਨਾਮ ਸੀ ਦੀਵਾਨ ਨੰਦ ਚੰਦ। ਸਿਰਫ ਬੇਨਤੀ ਕਿ ਜਦੋਂ ਆਪਾਂ ਆਪਣੇ ਗੁਰੂ ਦੇ ਬਣ ਕੇ ਨਾ ਰਹੇ, ਦੂਜੇ ਦੇ ਦਰ ਤੇ ਜਾਂਗੇ, ਚੇਤੇ ਰੱਖੋ ਉੱਥੇ ਖੈਰ ਨਹੀਂ।